ਗੱਡੀ ਕਾਕਾ ਹਥਿਆਰ ਰੱਖੇ ਤੇਜ਼ ਤਾਂ ਤੁਸੀਂ।
ਪ੍ਰਭ।
ਕੀ ਨਾਮ ਹੈ ਜੀ?
ਨਰੇਸ਼ ਜੈਨ।
ਕੀ ਹੋਇਆ ਜੀ ਸਰ ਤੁਹਾਡਾ?
ਹੋਇਆ ਜੀ ਇਦਾਂ, ਸਾਡੇ ਥੱਲੇ ਰਹਿੰਦੇ ਆ ਦੋਸਤ, ਉਹਨਾਂ ਦੀ ਲੜਕੀ ਸੈਰ ਕਰ ਰਹੀ ਸੀ ਤੇ ਉਹ ਉਧਰੋਂ ਦੋ ਮੁੰਡੇ ਆਏ ਕਾਰ ਦੇ ਵਿੱਚ, ਪਤਾ ਨਹੀਂ ਦਾਰੂ ਦੂਰੂ ਪੀਤੀ ਹੋਣੀ ਉਹਨਾਂ ਨੇ, ਤੇ ਆਪਣੇ ਉਹਨੂੰ ਕਹਿਣ ਲੱਗੇ, ਉਹਨੂੰ ਕਿਡਨੈਪ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ।
ਲੜਕੀ ਨੂੰ?
ਲੜਕੀ ਨੂੰ, ਹਾਂਜੀ। ਲੜਕੀ ਨੇ ਫਿਰ ਬਾਂਹ ਛੁਡਾ ਲਈ ਆਪਣੇ ਤੇ ਫਟਾਫਟ ਦੌੜੀ ਆਈ ਅੰਦਰ, ਪਾਪਾ ਪਾਪਾ ਆਈਓ।
ਨਹੀਂ, ਲੜਕੀ ਉੱਥੇ ਦੀ ਰਹਿਣ ਵਾਲੀ ਹੈ?
ਅਸੀਂ ਉੱਥੇ ਹੀ ਆ, ਅਸੀਂ ਗਰਾਊਂਡ ਫਲੋਰ ਤੇ ਰਹਿੰਦੇ ਹਾਂ।
ਥੱਲੇ ਸੈਰ ਕਰ ਰਹੀ ਸੀ ਲੜਕੀ ਨਾ?
ਹਾਂਜੀ।
ਫਲੈਟ, ਉਹਨਾਂ ਦੇ ਫਲੈਟ ਦੇ ਬਾਹਰ।
ਰੋਜ਼ ਸੈਰ ਕਰਦੀ ਆ ਉਹਦੇ, ਆਪਣੇ ਅਪਾਰਟਮੈਂਟ 'ਚ ਸੈਰ ਕਰ ਰਹੀ ਸੀ ਤੇ ਆਪਣੇ ਉਹ ਫਿਰ ਅਸੀਂ ਬਾਹਰ ਆਏ ਸਾਰੇ ਜਣੇ ਤੇ ਉਹ ਅੰਦਰੋਂ ਫਿਰ ਇਹਨਾਂ ਨੇ ਭਰਾ ਆਪਣੇ ਸਾਲਾ ਸਾਹਿਬ ਨੂੰ ਵੀ ਬੁਲਾ ਲਿਆ, ਸਾਰਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੇ ਫਿਰ ਨਾ ਆਪਣੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਆਪਣੇ ਕੁੜੀ ਦੇ ਤੁਸੀਂ ਕਹਿੰਦੇ ਜੀ ਅਸੀਂ ਨਹੀਂ ਕੀਤਾ। ਮੈਂ ਕਿਹਾ ਜੀ ਕੁੜੀ ਝੂਠ ਥੋੜਾ ਬੋਲਦੀ ਹੈ। ਉਹ ਫਿਰ ਉਹਨਾਂ ਨੇ ਗੰਡਾਸਾ ਲਿਆ ਕੇ ਨਾ
ਕਾਰ ਚੋਂ ਗੰਡਾਸਾ ਕੱਢਿਆ ਉਹਨਾਂ ਨੇ।
ਇਹ ਕਾਰ 'ਚ ਸੀ ਉਹਨਾਂ ਕੋਲ?
ਕਾਰ ਦੇ ਵਿੱਚ ਹੀ ਪੂਰੀ ਤਿਆਰੀ ਨਾਲ, ਜਿੱਦਾਂ ਹੁੰਦਾ ਨਾ, ਕਾਰ ਦੇ ਵਿੱਚ ਸੀ ਗੰਡਾਸਾ ਕੱਢਿਆ ਉਹਨਾਂ ਨੇ, ਲਿਆ ਕੇ ਉਹ ਭਾਈ ਸਾਹਿਬ ਦੇ ਮਾਰਿਆ, ਉਹਨਾਂ ਦੇ ਹੱਥ ਸਾਰੇ ਵੱਢ ਦਿੱਤੇ ਉਹਨਾਂ ਦੇ ਦੋਨੋਂ ਹੱਥ। ਤੇ ਮੈਂ ਉਹ ਫਿਰ ਧੌਣ ਤੇ ਮਾਰਨ ਲੱਗਾ ਨਾ, ਮੈਂ ਉਹਦੇ ਬਾਂਹ ਫੜਨ ਲੱਗਾ ਤੇ ਮੇਰੇ ਹੱਥੇ ਉਹਨੇ ਮਾਰਿਆ।
ਗਰਦਨ ਤੇ ਮਾਰਨ ਲੱਗਾ, ਸਿਰ 'ਚ ਵੀ ਮਾਰਿਆ ਉਹਨੇ।
ਮੇਰੇ ਹੱਥੇ ਮਾਰਿਆ, ਹੱਥੇ ਮੇਰੇ ਟਾਂਕੇ ਲੱਗੇ 10।
ਨਹੀਂ ਕਿ ਨੰਬਰ ਵਗੈਰਾ ਗੱਡੀ ਦਾ ਪਤਾ ਲੱਗਾ?
ਗੱਡੀ ਦਾ ਸਭ ਕੁਝ ਹੈਗਾ।
ਨੰਬਰ
ਸਾਡੇ ਕੋਲ ਵੀਡੀਓ
ਨਹੀਂ, ਉਹ ਜਿਹੜੇ ਵਿਅਕਤੀ ਨੇ ਹਮਲਾ ਕੀਤਾ ਉਹ ਦੇਖੇ ਕਦੀ ਤੁਸੀਂ ਪਹਿਲਾਂ?
ਸਾਡੇ ਕੋਲ ਵੀਡੀਓ ਹੈਗੀ।
ਇੱਕ ਬੰਦਾ ਫੜ ਲਿਆ ਸੀ, ਇੱਕ ਬੰਦਾ ਭੱਜ ਗਿਆ।
ਦਿਖਾ ਸਕਦੇ ਹਾਂ।
ਅੱਛਾ, ਇੱਕ ਬੰਦਾ ਕਰਤਾ ਹੈਂਡ ਓਵਰ ਪੁਲਿਸ ਨੇ?
ਇੱਕ ਬੰਦਾ ਥਾਣੇ ਦੇ ਦਿੱਤਾ।
ਰਾਮਾ ਮੰਡੀ ਥਾਣੇ ਦੇ ਦਿੱਤਾ, ਉਹਦੀ ਵੀਡੀਓ ਸਾਰੀ ਹੈਗੀ ਸਾਡੇ ਕੋਲ, ਤੁਹਾਨੂੰ ਦਿਖਾ ਸਕਦੇ ਹਾਂ। ਗੰਡਾਸਾ ਲੈ ਕੇ
ਹੈਗੀ ਤੁਹਾਡੇ ਕੋਲ ਵੀਡੀਓ ਹੈਗੀ ਹੈ?
ਕਿਵੇਂ ਦੇਖਦੇ ਹੋ ਸਰ ਕਿ ਇੰਨੀ ਗੁੰਡਾਗਰਦੀ ਜਿਹੜੀ ਆ ਹੋ ਰਹੀ ਹੈ, ਕਿ ਇਸ ਕਿਵੇਂ ਲੈਂਦੇ ਹੋ ਇਹਨੂੰ?
ਕੋਈ ਅੱਛਾ ਏਰੀਆ ਤੁਹਾਡਾ, ਕਲੋਨੀ ਅੱਛੀ ਕਲੋਨੀ, ਉੱਥੇ ਇਦਾਂ ਦੇ ਕੰਮ ਹੋਣ ਤਾਂ ਬੜੀ ਮਾੜੀ ਗੱਲ ਹੈ।
ਬੜੀ ਮਾੜੀ ਗੱਲ ਆ ਜੀ, ਅਸੀਂ ਤਾਂ ਕੀ ਕਹਿ ਸਕਦੇ ਹਾਂ ਹੁਣ ਅਸੀਂ ਸਰਕਾਰ ਆਹ ਦੇਖੋ।
8:30 ਵਜੇ ਦੀ ਆਹ ਦੇਖੋ, ਅੱਜ ਗੰਡਾਸਾ ਫੜਿਆ ਉਹਨੇ।
ਆਹ ਦੇਖੋ ਗੰਡਾਸਾ, ਇਹ ਬੰਦਾ ਸੀ।
ਗੱਡੀ 'ਚ ਆਈ ਹੈ ਭਾਈ ਉਹ?
ਆ ਕਾਰ 'ਚ
ਗੱਡੀ ਸੀ, ਗੱਡੀ ਨੰਬਰ ਵੀ ਹੈਗਾ ਉਹਨਾਂ ਦਾ, i10 ਗੱਡੀ ਹੈ।
ਕੀ ਨੰਬਰ ਕੀ ਸਰ ਗੱਡੀ ਦਾ?
ਨੰਬਰ PB 65 20 39 65।
ਇਹ ਕਿੱਥੇ ਦਾ ਸ਼ਖਸ ਰਹਿਣ ਵਾਲਾ ਕੋਈ, ਇਹਦੇ ਬਾਰੇ ਕੋਈ ਕੁਝ ਨਹੀਂ ਪਤਾ ਜੀ।
ਨਹੀਂ, ਜਿਹੜਾ ਬੰਦਾ ਫੜਿਆ ਪੁਲਿਸ ਨੇ ਦੱਸਿਆ ਕਿੱਥੇ ਦਾ ਰਹਿਣ ਵਾਲਾ, ਕੌਣ ਆ, ਵੈਰੀਫਾਈ ਕੀਤਾ ਬੰਦਾ?
ਹਾਲੇ ਕੁਝ ਹਾਲੇ ਇਨਕੁਆਇਰੀ ਚੱਲ ਰਹੀ ਹੈ।
ਪੁਲਿਸ ਇਨਕੁਆਇਰੀ ਕਰਦੀ ਪਈ ਹੈ।
ਠੀਕ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।